ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਮੋਬਾਈਲ ਫੋਨ ਜਿਹੜਾ ਤੁਸੀਂ ਦੇਖ ਰਹੇ ਹੋ, ਮੋਬਾਈਲ ਫੋਨ ਦੇ ਵਿੱਚ ਅੱਗ ਲੱਗ ਗਈ ਹੈ। ਜੀ ਹਾਂ, ਕਈ ਲੋਕ ਇੱਥੇ ਚਾਰਜ ਲਗਾ ਕੇ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ, ਜਿਸ ਕਰਕੇ ਇਦਾਂ ਦੀਆਂ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤਾਂ ਦੱਸ ਦਈਏ ਕਿ ਮੋਬਾਈਲ ਫੋਨ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਤਾਂ ਜੇਕਰ ਤੁਸੀਂ ਵੀ ਪਬਜੀ ਖੇਡਣ ਦੇ ਸ਼ੌਕੀਨ ਹੋ ਤਾਂ ਇੱਥੇ ਸਾਵਧਾਨੀ ਤੁਹਾਨੂੰ ਵੀ ਵਰਤਣੀ ਚਾਹੀਦੀ ਹੈ। ਪਬਜੀ ਹੀ ਨਹੀਂ, ਹਾਲਾਂਕਿ ਜਿਹੜੀ ਵੀ ਗੇਮ ਤੁਸੀਂ ਮੋਬਾਈਲ ਫੋਨ ਦੇ ਵਿੱਚ ਖੇਡਦੇ ਹੋ ਜਾਂ ਫਿਰ ਮੋਬਾਈਲ ਫੋਨ ਦੀ ਜ਼ਿਆਦਾ ਵਰਤੋਂ ਕਰਦੇ ਹੋ, ਤਾਂ ਤੁਹਾਨੂੰ ਵੀ ਇੱਥੇ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਮੋਬਾਈਲ ਫੋਨ ਨੂੰ ਚਾਰਜ ਦੇ ਉੱਪਰ ਲਗਾ ਕੇ ਮੋਬਾਈਲ ਫੋਨ ਨੂੰ ਵਰਤਣ ਦੇ ਨਾਲ ਮੋਬਾਈਲ ਫੋਨ ਦਾ ਜਿਹੜਾ ਤਾਪਮਾਨ ਹੈ, ਕਿਤੇ ਨਾ ਕਿਤੇ ਟੈਂਪਰੇਚਰ ਵਧਣ ਦੇ ਨਾਲ ਮੋਬਾਈਲ ਫੋਨ ਦੇ ਵਿੱਚ ਧਮਾਕਿਆਂ ਦੀ ਇਹ ਜਿਹੜੀ ਖਬਰਾਂ ਨੇ ਲਗਾਤਾਰ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੋਬਾਈਲ ਫੋਨ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਮੋਬਾਈਲ ਫੋਨ ਦੇ ਵਿੱਚ ਅੱਗ ਲੱਗ ਗਈ ਹੈ। ਤਾਂ ਇੱਥੇ ਵੱਡਾ ਖਤਰਾ ਜਿਹੜਾ ਮੋਬਾਈਲ ਫੋਨ ਨੂੰ ਵਰਤਣ ਦਾ ਤੁਹਾਨੂੰ ਹੋ ਸਕਦਾ ਹੈ, ਤਾਂ ਤੁਹਾਨੂੰ ਵੀ ਇੱਥੇ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਇੱਕ ਮੋਬਾਈਲ ਫੋਨ ਨੂੰ ਜਦੋਂ ਵੀ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਹੈ ਤਾਂ ਤਾਪਮਾਨ ਜਿਹੜਾ ਹੈ ਵਧਣ ਦੇ ਕਰਕੇ ਇੱਥੇ ਕਿਤੇ ਨਾ ਕਿਤੇ ਮੋਬਾਈਲ ਫੋਨ ਫਟਣ ਦੇ ਜਿਹੜੇ ਚਾਂਸ ਨੇ ਬਹੁਤ ਹੱਦ ਤੱਕ ਹੋ ਜਾਂਦੇ ਨੇ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਮੋਬਾਈਲ ਫੋਨ ਨੂੰ ਚਾਰਜ ਦੇ ਉੱਤੇ ਲਗਾ ਕੇ ਇੱਥੇ ਵਰਤੋਂ ਦੇ ਵਿੱਚ ਲਿਆਂਦਾ ਗਿਆ ਸੀ, ਜਿਸ ਕਰਕੇ ਇੱਥੇ ਮੋਬਾਈਲ ਫੋਨ ਦੇ ਵਿੱਚ ਅੱਗ ਲੱਗ ਗਈ।